ਸਾਰੇ ਕੈਮਰਾਮੈਨ ਬਣ ਜਾਂਦੇ ਆ, ਹੈ ਇੱਕ ਥੋੜਾ ਕੈਮਰਾਮੈਨ। ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚ ਆ। ਕੱਲ ਥੋੜਾ ਸਰੀਰ ਡਾਊਨ ਹੋਇਆ ਸੀ, ਜਿਵੇਂ ਪਿਛਲੀ ਵੀਡੀਓ 'ਚ ਦੇਖਿਆ। ਅੱਜ ਆਪਾਂ ਨਹਾ ਧੋ ਕੇ ਵੇਲੇ ਨਾਲ ਫਿਰ ਰੈਡੀ ਆ, ਗੁਰੂ ਘਰੇ ਸੇਵਾ ਕਰਿਆ। ਇਹ ਟਾਈਮ ਅੱਠ ਵੱਜ ਗਏ ਆ ਤੇ ਅੱਜ ਆਪਾਂ ਆਪਣੇ ਭਤੀਜੇ ਦੇ ਬੰਨਣੇ ਆ ਸ਼ਰੀਂਹ, ਤੇ ਅੱਜ ਬੱਚੇ ਵੀ ਘਰੇ ਹੀ ਆ। ਕਿਵੇਂ ਹੋ? ਅੱਜ ਪੂਰਾ ਚਾਅ?
ਹਾਂਜੀ।
ਅੱਜ ਇਹਨਾਂ ਦੀ ਕਰਾਈ ਹੈ ਛੁੱਟੀ, ਕਿਉਂਕਿ ਇਹ ਕਹਿੰਦੀਆਂ ਸੀ ਵੀ ਅਸੀਂ ਸ਼ਰੀਂਹ ਬੰਨਣੇ ਆ। ਕਿਤੇ ਸ਼ਰੀਂਹ ਕਹਿੰਦੇ ਹੋਣਗੇ, ਕਿਤੇ ਸਿਹਰੇ ਕਹਿੰਦੇ ਹੋਣੇ, ਪਰ ਆਪਾਂ ਸ਼ਰੀਂਹ ਕਹਿੰਦੇ ਆ। ਤੇ ਆਪਾਂ ਸ਼ਰੀਂਹ ਕੱਲ ਲੈ ਆਏ ਸੀ, ਤਿਆਰੀ ਸਾਰੀ ਆ, ਤੇ ਹੁਣ ਆਪਾਂ ਜਾ ਕੇ ਤਿਆਰੀ ਕਰਦੇ ਆ ਤੇ ਬਣਾਉਣੇ ਆ। ਤੇ ਪਹਿਲਾਂ ਆਪਾਂ ਸਰੋਵਰ ਸਾਹਿਬ ਤੇ ਜਾ ਕੇ ਬੰਨਣੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤੇ ਐਂਡ ਤੱਕ ਜਰੂਰ ਦੇਖਿਆ ਜੇ, ਤੇ ਵੀਡੀਓ ਪੂਰੀ ਘੈਂਟ ਹੋਣ ਵਾਲੀ ਆ। ਤੇ ਅੱਜ ਧੁੰਦ ਵੀ ਬਹੁਤ ਪਈ ਆ, ਤੇ ਅਸੀਂ ਹੁਣ ਤਿਆਰੀ ਸ਼ਿਆਰੀ ਵੱਟ ਕੇ ਤੇ ਚੱਲੇ ਆ ਸ਼ਰੀਂਹ ਬੰਨਣ। ਆਪਣੇ ਵੀ ਬੰਨਣੇ ਆ ਤੇ ਉਧਰ ਵੀ ਬੰਨਣੇ ਆ, ਗੋਰੇ ਕਿਤੇ ਗੁਰੂ ਘਰ ਜਾ ਕੇ ਬੰਨਣੇ ਆ। ਕਿਵੇਂ ਉਸਤਾਦ ਜੀ?
ਹਾਂਜੀ, ਵਧੀਆ।
ਕਾਇਮ ਆ, ਕਰੀਏ ਨਾ ਤਿਆਰੀਆਂ? ਲਓ ਜੀ, ਹੋ ਜਾਓ ਛੇਤੀ ਛੇਤੀ ਤਿਆਰ ਤੇ ਫਿਰ ਆਪਾਂ ਚੱਲੇ। ਕਿਵੇਂ?
ਹੁਣ ਜਾਂਦੇ ਵੀ ਵੇਖ ਲਓ।
ਅਸੀਂ ਨਾ ਪਹਿਲੀ ਵਾਰ ਤੇਰੇ ਸਿਹਰੇ ਬੰਨੇ ਹੋਏ ਤੇ
ਹਾਂ, ਤੁਸੀਂ ਪਹਿਲੀ ਵਾਰੀ ਵੇਖਣੇ ਆ, ਕਿਉਂਕਿ ਵੀ ਕਾਫੀ ਟਾਈਮ ਹੋ ਗਿਆ ਤੇ ਜਦੋਂ ਦੀਆਂ ਇਹ ਇਹਨਾਂ ਨੇ ਜਨਮ ਲਿਆ ਤੇ ਉਦੋਂ ਬਾਅਦ ਚੋਂ ਕੋਈ ਵੀ ਨਹੀਂ ਸ਼ਰੀਂਹ ਮੰਨਿਆ। ਤੇ ਅੱਜ ਬਾਬੇ ਨਾਨਕ ਦੀ ਕਿਰਪਾ ਹੋਈ ਆ ਤੇ ਸ਼ਰੀਂਹ ਇਦਾਂ ਹੀ ਰੱਬ ਬਣਾਉਂਦਾ ਰਵੇ ਤੇ ਤਰੱਕੀਆਂ ਬਖਸ਼ਦਾ ਰਵੇ। ਠੀਕ ਆ, ਓਕੇ, ਬਾਏ ਬਾਏ। ਲਿਆ ਫਿਰ ਆ ਨਿੱਕੀ ਨਿੱਕੀ ਟਾਹਣੀ ਫੜਾਉ, ਤੂੰ ਤੋੜ ਦਿਆ ਕਰ ਹੋਰ ਤੂੰ ਸਾਈ ਮੈਂ ਇੱਕ ਹੋ ਗਿਆ। ਲੈ ਇੱਕ ਦੇ ਦਾਂ,
ਮੈਂ ਇਹਦੇ ਵਿੱਚ ਸਹੀ ਆ।
ਦੋ ਹੋ ਗਏ।
ਮਤਲਬ ਗਿਣਤ ਵਿੱਚ।
ਕੀ ਲੈਂਦੇ ਪਰ ਇੱਕ ਇੱਕ ਲੰਮਾ ਕਾਕਾ ਕੱਟ ਫੇਰ ਹੀ ਲਵਾਂਗੇ ਨਾਲ, ਤੈਨੂੰ ਬੰਨ ਹੀ ਲਵਾਂ ਤਾਂ ਹੀ ਕਰਾਂਗੇ।
ਥੋੜਾ ਪਿੱਛੇ ਹੋ।
ਖੁਸ਼ੀ ਕਿਵੇਂ ਬਣਦੀ ਗੱਲ? ਲੈ ਹੈ ਆ ਮਾੜੀ ਜਿਹੀ ਲਾਉਣੀ ਸੀਗੀ ਆ, ਜਿਹੜਾ ਇਹਦੀ ਰੱਸੀ ਨਿੱਕੀ ਉੱਤੋਂ ਉੱਡ ਜਾਣਾ ਇਹਨੇ। ਲਾਲ ਵੀ ਕੱਢ ਲਾ, ਸੰਤਰੀ ਵੀ ਕੱਢ ਲਾ, ਦੋਵੇਂ ਬਾਹਰ ਕੱਢ ਲਾ। ਲੈ ਹੁਣ ਇਹ ਵੀ ਵਿੱਚ ਬੰਦ ਨੇ। ਕੈਂਚੀ ਲਿਆ, ਬੰਨੇ ਹੁੰਦੇ ਤੂੰ ਹਿਸਾਬ ਨਾਲ ਖਾਓ, ਹਿਸਾਬ ਨਾਲ।
ਤਈਆਂ ਦੇ ਤਾਂ ਨਹੀਂ ਬੰਨੇ ਹੁੰਦੇ।
ਉਹ ਚਾਪੜਾ। ਲਓ ਜੀ, ਸਾਰੇ ਸ਼ਰੀਂਹ ਕਰਤੇ ਆ ਰੈਡੀ ਆਪਾਂ। ਤੁਸੀਂ ਦੱਸੋ ਵੀ ਸੋਹਣੇ ਲੱਗਦੇ ਆ? ਲਓ ਜੀ, ਤੁਹਾਡਾ ਖੌਰੂ ਪਾਇਆ ਓਏ, ਕੀ ਖੌਰੂ ਪਾਇਆ ਤੁਹਾਡਾ? ਇਹਨਾਂ ਨੇ ਕਿਸੇ ਨੇ ਨਹੀਂ ਸ਼ਰੀਂਹ ਬਣਾਏ ਮੇਰੇ ਨਾਲ ਹੈ। ਹਾਂ, ਕੱਲੇ ਨੇ ਬੰਨੇ, ਮੈਂ ਕੱਲੇ ਨੇ ਬਣਾਏ, ਕੱਲੇ ਨੇ। ਹਾਂਜੀ ਫੌਜੀ ਸਾਹਿਬ, ਕਿਵੇਂ ਹੋ? ਲਓ ਵੀ ਆਹ ਬਾਬਿਆਂ ਦਾ ਵੀ ਬਣਾ ਕੇ ਅੰਦਰ ਰੱਖਤੇ ਆ। ਇਹ ਪੂਰੇ ਹੱਥ ਆਪਦੇ ਲਈ ਤਾਂ ਮੈਂ ਪੂਰੇ ਸੋਹਣੇ ਬਣਾਏ ਬਈ।
ਰੇਵਨ ਹੋਰ ਹੈ ਨੀ?
ਹੈਂ, ਬੰਨਤੇ ਮੈਂ ਸਾਰੇ ਉਧਰ ਜੀ। ਕਰ ਲੋ ਕੰਮ ਕਰ।
ਤੇ ਕੀਤੀ ਨੀ ਤਿਆਰੀ ਹਜੇ?
ਕਰਤੀ ਬਈ, ਅਸੀਂ ਤਾਂ ਅਸੀਂ ਤਾਂ ਕਰਤੀ ਤਿਆਰੀ।
ਕਰੋ ਤਿਆਰੀ ਫਿਰ।
ਅਸੀਂ ਤਾਂ ਬਣਾਤੇ ਆ, ਜਾ ਕੇ ਵੇਖ ਕਿਵੇਂ ਲੱਗਦੇ ਆ। ਚੱਲ ਚੱਲ ਵੇਖ ਜਾ ਕੇ।
ਚੱਲ ਵੇਹਨੀ ਆ।
ਜਾਗਦਾ ਪਿਆ ਕਾਕਾ? ਸੁੱਤਾ ਕਿ ਜਾਗਦਾ? ਹਾਂ, ਸੁੱਤਾ ਪਿਆ। ਹੈਲੋ, ਓਏ ਸ਼ਰੀਂਹ ਬੰਨਣ ਲੱਗੇ, ਆ ਜਾ ਓਏ ਕੁੱਤਿਆ। ਐ ਅੱਛਾ ਜੀ, ਹਾਂ ਮੈਚਿੰਗ ਪਾਏ ਹੋਏ।
ਮੈਚਿੰਗ ਕਰਕੇ ਪਾਈ ਆ ਕੱਪੜੇ ਅਗਲੇ ਨੇ।
ਓਏ ਟਿੱਡਿਆ ਆ ਜਾ, ਸ਼ਰੀਂਹ ਬੰਨਣ ਲੱਗੇ ਤੇਰੇ ਟਿੱਡੂ ਇਹ। ਚਲੋ ਬਈ, ਲਓ ਜੀ, ਹੁਣ ਗੁਰਦੁਆਰੇ ਸਰੋਵਰ ਸਾਹਿਬ ਤੇ ਚੱਲਦੇ ਆਂ ਆਪਾਂ। ਪਹਿਲਾਂ ਭਾਈ ਦੇਸਰਾਜ ਜੀ ਦੇ ਬੰਨ੍ਹ ਕੇ ਆਉਣੇ ਸ਼ਰੀਂਹ। ਚਲੋ ਬਈ ਤੁਰੋ, ਚਲੋ ਵੀ ਚਲੋ, ਆ ਜਾਓ।
ਆਇਆ ਹੱਥ ਵਾਲੇ ਮੈਂ ਤੂੰ ਪਾ
ਖੁਸ਼ ਹੈ ਮੂੰਹ ਚੋਂ ਕੱਢ ਇਹਨੂੰ। ਚਲੋ ਚਲੋ।
ਪਾਤਸ਼ਾਹ ਪਾਠ ਦੀ ਓਟ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦੇ ਜੀ ਤੇ ਹੱਥ ਰੱਖ ਕੇ ਬੋਲੋ ਜੀ।
ਵਾਹਿਗੁਰੂ।
ਦਇਆ ਪਿਆਰੇ ਕਰਾਓ ਪਰਿਵਾਰ ਦੇ
ਆਏ ਸੱਚੇ ਪਾਤਸ਼ਾਹ, ਸੁੱਖ ਰੱਖੀ ਸੱਚੇ ਪਾਤਸ਼ਾਹ।
ਚਲ ਬੰਦ ਇੱਥੇ ਗੰਢ ਤੇ ਵੈਜ ਦੀ ਨਿਗਾਹ, ਵੈਜ ਦੀ ਨਿਗਾਹ ਦੇ।
ਫੇਰ ਬੰਨਾ ਤੇਰੇ ਸ਼੍ਰੀ ਬਾਬਾ ਉਧਰੋਂ ਬੰਨੋ
ਕੋਈ ਨਹੀਂ,
ਮਹਾਰਾਜ
ਚਲ
ਫੇਰ ਅਗਲੀ ਵਾਰ ਸ਼੍ਰੀ ਬੰਨਣ ਲੱਗੇ ਹਨ।
ਚੱਲ ਬਸ।
ਹੁਣ ਵੀ ਗਾਂਹ
ਹੱਸ ਕੇ ਬੰਦ ਖੜ ਜਾ, ਖੜ ਜਾ, ਥਾਂ ਤੇ ਕਰੀ ਕੋਈ ਘਾਸ ਲਾ ਹੁਣ। ਅੱਛਾ, ਬਾਹਰ ਕੱਢ ਦੇ ਚੁੰਨੀ ਬਾਹਰ ਤੇ ਐ ਤੇ ਚੱਲ ਬਸ ਠੀਕ ਆ।
ਇਹ ਨਾ ਛੱਡ ਦੇ।
ਨਹੀਂ, ਚਲੋ ਬਈ ਬੰਨੋ।
ਆਉਂਦਾ ਤਾਂ ਰੋਂਦਾ। ਮੈਂ ਫੜਾ।
ਚੱਲ ਮੀਤ, ਓ ਮੀਤ,
ਮੈਨੂੰ ਤੂੰ ਨਾ ਚੁੱਪ ਕਰ ਜਾ, ਮੰਮੀ ਨੇ ਮੈਨੂੰ ਕਹਿਣਾ।
ਚੱਲ ਕੋਈ ਨਹੀਂ, ਰੌਲਾ ਨਾ ਪਾਓ। ਚੁੱਪ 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 ਚੁੱਪ। ਇੱਕ ਫੜਾ ਦੇ ਪਰ ਰੱਸੀ ਫੜਾ ਦੋ।
ਵੇਖ ਲੈ ਜਾਓ ਕਰੋ ਕਰੋ।
ਉਸ ਹਿਸਾਬ ਨਾਲ ਮੈਂ ਤਾਂ ਸਿਰੇ ਲਾ ਲਾ, ਵਿੱਚ ਦੀ ਕੱਢ ਲੈ ਇਹਦੇ। ਹਟ ਜਾ, ਹਟ ਜਾ, ਛੱਡੋ, ਛੱਡ ਦੇ ਮਾੜਾ ਜਿਹਾ।
ਉਧਰ ਉੱਤ ਵੇਖ ਪੱਟ।
ਹਾਂ, ਬਰੋ ਬਰਾਬਰ ਜਾਜੂ ਬਾਹਰ। ਠੀਕ ਆ, ਇੱਥੇ ਦੇ ਕੇ ਬੰਨ ਦੇ। ਨਹੀਂ ਟੁੱਟਦੀ, ਵਿੱਚ ਦੀ ਬੰਨ,
ਇੱਧਰ ਕੱਸ ਪੈ ਜਾਣਾ।
ਬੰਨ ਕੇ ਤਾਂ ਵੇਖ। ਨਹੀਂ ਹਿਲਦੀ, ਹਲਾ ਖਾਂ। ਨਹੀਂ ਨਿਕਲਦੀ, ਨਹੀਂ ਨਿਕਲਦੀ। ਇੱਕ ਹੋਰ ਲਿਆ ਕੇ ਉੱਤੇ ਠੋਕ ਦਿੰਨੇ ਆ। ਕੇਰਾਂ ਬੰਨ ਖਾਂ, ਕੇਰਾਂ ਦੇ ਗੰਢ ਇੱਕ ਵੇਖ ਲੈਨੇ। ਇੱਥੇ ਬਾ ਗੰਢ ਦੇ ਦੇ। ਹਾਂ, ਨਹੀਂ ਨਿਕਲਦੀ ਨਹੀਂ। ਉਹਨਾਂ ਕੇ ਐ ਨੂੰ ਖਿੱਚੀ ਰੱਖਣਾ ਨਾ।
ਬਣਾ। ਹਾਂ, ਬੱਬੂ ਦੇ ਘਰੇ ਵੀ ਮਹਾਰਾਜ ਅਗਲੇ ਸਾਲ ਨੂੰ
ਹੈਲੋ ਗਾਇਸ,
ਹੈਲੋ, ਬੋਲੋ ਯਾਰ, ਗੱਲਬਾਤ ਹੀ ਨਹੀਂ ਸੁਣਾਉਂਦੇ ਤੁਸੀਂ ਤਾਂ।
ਇੱਕ ਘਰੇ ਦੂਜੇ ਘਰੇ ਆ ਜੀ।
ਤਮਲ ਤਾਂ
ਪਰਿਵਾਰ ਨੂੰ ਵਧਾਈਆਂ।
ਸਾਰਿਆਂ ਨੂੰ ਬਾਈ ਬਹੁਤ ਵਧਾਈਆਂ।
ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਦੇਵੇ ਮਿੱਠਾ ਮੇਵਾ ਹੈ। ਹੁਣ ਗਾਂ ਸਾਡੇ ਬੱਬੂ ਨੂੰ ਵੀ ਦੇਵੇ ਅਗਲੇ ਸਾਲ ਨੂੰ ਬਾਬਾ ਤੇਰੇ ਫੇਰ ਸ਼ਰੀਂਹ ਬੰਨੀਏ।
ਫੇਰ ਸਿਹਰੇ ਬੰਨੀਏ ਬਾਬਾ ਮਾਘ ਚ।
ਹਾਂ, ਫੇਰ ਭਰਿਆ ਰੱਖੀ, ਖੁਸ਼ੀਆਂ ਦੇਵੇ ਵਾਹਿਗੁਰੂ।
ਚਲੋ ਚੱਕ ਲਿਆਓ ਫਿਰ ਦੂਜੇ ਵੀ।
ਰਾਣੀ, ਇੱਕ ਮਿੰਟ, ਫੋਟੋ ਮੈਨੂੰ ਚੱਜ ਦੀ ਖਿੱਚਣ ਦੇ।
ਹੁਣ ਕਿੱਧਰ ਬੰਨੇ ਆ?
ਅੱਗੇ ਆਪਦਾ ਬੂਥਾ ਜਿਹਾ ਲੈ ਕੇ ਆ ਜਾਂਦਾ ਹੈ ਆਪਣੇ।
ਹੈ ਬੀਤੇ ਖੁਸ਼, ਹੁਣ ਕਿੱਧਰ ਬੰਨਣੇ ਆ? ਆਪਣੇ ਚੱਲੀਏ। ਚਲੋ ਚੱਕ ਲਿਓ, ਪ੍ਰਾਂਤ 'ਚ ਰੱਖ ਲਓ। ਹਾਂ ਹਾਂ, ਦੋਵੇਂ ਲੈ ਚਲੋ। ਮੈਂ ਇੱਕ ਉਧਰ ਬੰਨਣੇ ਆ। ਸਾਰੇ ਕੈਮਰਾਮੈਨ ਬਣ ਜਾਂਦੇ ਆ। ਹੈ ਇੱਕ ਥੋੜਾ ਕੈਮਰਾਮੈਨ। ਹਾਂ, ਓਕੇ।
ਹੋਰ ਮੈਂ ਚਪੇੜ ਮਾਰਨੀ ਆ ਤੇਰੇ ਬੂਥੀ ਤੇ।
ਤਾਂ ਵਾਲੇ ਪਾਸੇ ਬੰਨਿਓ, ਉਹ ਤਾਂ ਵਾਲੇ ਪਾਸੇ ਜਮਾ। ਇਹ ਸਰੀਏ ਵੀ ਥੋੜੇ ਨਰਮ ਜੇ ਆ, ਖਿੱਚੇ ਜਾਂਦੇ।
ਠੀਕ ਹੈ,
ਨਹੀਂ, ਇਹ ਤਾਂ
ਮੈਂ ਤਾਂ ਪੜ੍ਹਨਾ ਹੀ।
ਖੁਸ਼ ਏ?
ਜਦੋਂ ਵੀ ਮੈਂ ਆਉਣਾ ਹੁੰਦਾ ਨਾ ਕਿਤੇ, ਉਦੋਂ ਹੀ ਮੈਂ ਆ ਬੰਦ ਕਰ ਲਾਂ।
ਹੂੰ, ਆਹਾਂ,
ਚੱਲ ਬਣਾ ਵੀਡੀਓ।
ਚਲ ਕੋਈ ਨੀ, ਕੋਈ ਨੀ।
ਕਿੰਨੇ ਵਾਰੀ?
ਤਾਂ ਵਾਲੇ ਸਿਰੇ ਬੰਦੀ ਫੌਜੀ। ਇਧਰ ਬਰਾਬਰ ਕਰਕੇ ਵੇਖਾ, ਖੜ ਜਾ। ਹਾਂ, ਬਸ ਸਿਰੇ ਇਹ ਤੇ ਬੰਨ ਦੇ। ਐ ਉਧਰ ਪਾਸੇ ਖਿੱਚ ਲਾ। ਹੈਗੀ ਵੇ ਦੀ ਥਾਂ ਜੀ।
ਆ ਵੇਖ ਵੇਖ ਗਿਆ।
ਬਸ ਸਹੀ ਆ, ਇੱਥੇ ਦੇ ਤੇ ਗੰਢ।
ਕਦੇ ਸੇਰੇ ਨੀ ਵੇਖੀ, ਪਹਿਲੀ ਵਾਰ ਵੇਖੀ। ਸਾਨੂੰ ਰੱਖੋ, ਅਸੀਂ ਤੁਹਾਨੂੰ ਰੱਖਿਆ ਸ਼ਹੀਦਾਂ ਦੇ ਪੁੱਤ।
ਨਹੀਂ ਬੰਨਦੇ ਹੁੰਦੇ ਆ। ਲੈ ਵੀ ਫੌਜੀ ਨੇ ਬੰਨੇ ਸਾਰੇ। ਹਾਂ, ਫੁੱਫੜ ਹੀ ਬੰਨਦੇ ਹੁੰਦੇ ਆ। ਲੈ ਵੀ ਹੁਣ ਤਾਏ ਕੀ ਵਾਰੀ ਆ ਗਈ ਹੈ ਤੇ ਹੁਣ ਤਾਏ ਕੇ ਬੰਨਦੇ ਆ। ਚਲੋ ਬਈ ਲਿਆਓ, ਫੁੱਫੜ ਹੀ ਬੰਨੂਗਾ। ਫੁੱਫੜ ਨੂੰ ਵਾਹਵਾ ਹਿਸਾਬ ਪੌੜੀ ਤੇ ਚੜਨ ਦਾ ਕਿ ਨਹੀਂ? ਮਿੰਟ ਲਾਉਂਦਾ ਪੌੜੀ ਤੇ ਚੜਨ ਲੱਗਾ ਫੌਜੀ। ਹੂੰ, ਟ੍ਰੇਨਡ ਹੁੰਦੇ ਆ ਨਾ, ਤੇ ਬਿਨਾਂ ਪੌੜੀ ਤੋਂ ਚੜ ਜਾਂਦੇ ਕੰਧਾਂ ਤੇ। ਸਿਖਾ ਦਿੰਦੇ ਆ ਨਾ ਸਾਰਾ, ਇਹਦਾ ਪਲਾਸਟਰ ਵਾਲੀਆਂ ਕੰਧਾਂ ਚੜ ਜਾਂਦੇ ਆ। ਹਾਂ, ਇਧਰ ਫੜ ਕੇ ਰੱਖੀ, ਕਿੰਨਾ ਕੁ ਉੱਚਾ ਜਾਂਦਾ।
ਪਹਿਲਾਂ ਮੈਂ ਲੋ।
ਵਾਧੂ ਆ ਬਾ ਇੱਥੇ। ਹਾਂ, ਖੁੱਲਾ ਡੁੱਲਾ ਹੀ ਆ, ਇੱਥੇ ਬੰਦ ਹੈ। ਚਲੋ ਵੀ ਚਲੋ। ਦਰਪ੍ਰੀਤ ਕਿੱਧਰ ਗਿਆ?
ਉਹਰੇ ਖੜੋ।
ਉਹ ਲਿਆ ਤੇ ਇੱਕ ਉਧਰ ਵੀ ਲਾ ਦੀ। ਹਾਂ, ਵੱਧ ਲਿਆਂਦੇ ਮੈਂ ਇੱਕ ਕੈਚਰ ਠੋਕ ਦੇ ਉਧਰ ਹੀ। ਹਾਂ, ਹੋਰ ਫਿਰ ਡਿੱਗਦੇ ਨਹੀਂਗੇ। ਗਿੱਟੀ ਫੜਾਈ ਇੱਕ ਦੇ ਦੇ। ਘੈਂਟ ਆ, ਓਕੇ ਪੂਰੇ।
ਜਿਵੇਂ ਇੱਧਰ ਜੀ ਗੱਡੀ ਉਵੇਂ ਜੀ ਘੱਟ ਹੋਇਆ।
ਚਲੋ
ਸਹੀ ਆ।
ਨਹੀਂ, ਓਕੇ ਆ, ਸੋਹਣੇ ਆ। ਬਣਾਏ ਕਿਹਨੇ ਆ? ਸੋਹਣੇ ਤਾਂ ਆਪੇ ਆਪ ਹੀ ਬਣਾਏ, ਆਪ ਹੀ ਮੈਂ ਤਾਰੀਫ ਕਰਤੀ ਆ। ਹਾਂ, ਆਪ ਹੀ ਬਣਾਏ, ਆਪ ਹੀ ਤਾਰੀਫ ਕਰ ਲਈ ਮੈਂ, ਆਪ ਹੀ ਕਰ ਲਈ। ਸਹੀ ਗੱਲ ਆ। ਆਂਟੀ ਦਾ ਕੰਮ ਮੈਂ ਘਟਾਤਾ, ਮੈਂ ਕਿਹਾ ਚੱਲ ਮੈਂ ਬਣਾ ਦਿੰਦਾ ਕਣੀ ਆਂਟੀ। ਆ ਚਲੋ ਭਾਈ, ਆਹੋ ਫਿਰ ਤੂੰ ਬਣਾ ਦੀ, ਨਹੀਂ ਉਦੋਂ ਵੀ ਕਰਾ ਦੂੰ ਤੇਰੇ ਨਾਲ ਹੈਲਪ ਮੈਂ। ਚਲੋ ਬਈ ਖਿਚਾ ਲਓ ਫੋਟੋ। ਚੱਲ ਵੀ ਤਿਆ ਵੱਡਾ ਕੈਮਰਾਮੈਨ ਨਿੱਕਾ। ਨਹੀਂ ਠੀਕ ਆ, ਮੁੜ ਕੇ ਜੇ ਢਿੱਲੇ ਜਿਹੇ ਪਏ ਫਿਰ ਕੱਸ ਲਾਂਗੇ ਕਿਤੇ। ਲਓ ਜੀ, ਸ਼ਰੀਂਹ ਬੰਨ੍ਹਤੇ ਆ ਸਾਰਿਆਂ ਦੇ, ਓਕੇ ਹੋ ਗਏ, ਸੋਹਣੇ ਲੱਗਦੇ ਨਾ।
ਹੂੰ ਹਾਂ, ਬਹੁਤ ਸੋਹਣਾ ਲੱਗਦਾ।
ਮੈਂ ਬਣਾਏ ਸੰਘਣੇ ਸੰਘਣੇ ਪੂਰੇ। ਦਿਓ ਸਗਨ ਆਂਟੀ ਨੂੰ। ਚਲੋ ਜੀ,
ਸਾਰਿਆਂ ਨੂੰ ਵਧਾਈਆਂ।
ਸਵਾ ਵਧਾਈਆਂ ਜੀ।
ਸੱਚੇ ਪਾਤਸ਼ਾਹ ਸਾਹਿਬ ਦਾ ਮਿਹਰ ਭਰਿਆ ਹੱਥ ਰੱਖੇ।
ਭੁੱਖ ਲੱਗ ਗਈ? ਲੈ ਵੀ ਮਿੱਤਰਾ, ਭੁੱਖ ਬਹੁਤ ਲੱਗੀ ਪਈ ਹੈ।
ਕਰ ਲੋ।
ਹੈਂ, ਲਓ ਜੀ, ਅੱਗੇ ਨੂੰ ਕਰ ਲੈਨੇ ਆ।
ਬਸ ਠੀਕ ਹੈ।
ਟਾਈਮ ਵੱਜ ਗਏ ਪੂਰੇ ਬਾਰਾਂ, ਅੱਜ ਬਾਰਾਂ ਵਜੇ ਰੋਟੀ ਖਾਣ ਲੱਗੇ ਆ ਹਨਾ।
ਹਾਂਜੀ।
ਪਰ ਮਿੱਠਾ ਜਿਹਾ ਖਾਈ ਗਏ, ਭੁੱਖ ਹਨਾ, ਭੁੱਖ ਘੱਟ ਹੀ ਆ।
ਸਵਾਦ ਬੜੀ ਆ।
ਸਵਾਦ ਬਹੁਤ ਆ, ਪੱਕੀ ਗੱਲ ਆ ਯਾਰ।
ਮਟਰ ਪਨੀਰ।
ਪਨੀਰ ਫੇਰ ਖਾਣ ਲੱਗਾ ਤੇ ਕੰਮ ਖਰਾਬ ਨਾ ਹੋ ਜੇ ਕਿ ਨਹੀਂ ਹੁੰਦਾ ਕੁਛ।
ਨਹੀਂ ਗਾ।
ਘਿਓ ਜ਼ਿਆਦੇ ਪਾਤਾ ਦੇਸੀ।
ਡਰ ਲੱਗਦਾ ਮੈਨੂੰ ਤਾਂ ਹੁਣ।
ਚੱਲ ਖਾ ਲਾ, ਕੋਈ ਨਾ, ਅੱਧਾ ਚਮਚਾ ਹੀ ਪਾਇਆ ਮੈਂ ਹੀ ਪਾਇਆ।
ਵੇਖੀ ਜਾਓ ਫਿਰ, ਬਾਬੇ ਦਾ ਨਾਮ ਲੈ ਕੇ ਖਾ ਲੈਂਦੇ ਆ।
ਹਾਂਜੀ, ਭੁੱਖ ਲੱਗੀ ਪਈ ਹੈ ਤਾਂ ਬਹੁਤ ਜ਼ਿਆਦਾ।
ਹਾਂ ਹਾਂ, ਲੇਟ ਹੋ ਗਈ ਅੱਜ ਹੈਂ।
ਹਾਂਜੀ, ਅਸੀਂ ਨੌ ਵਜੇ ਨੂੰ ਖਾ ਲਈਦੀ, ਅੱਜ ਫਿਰ ਉੱਧਰ ਲੱਗੇ ਰਹੇ ਨਾ ਸਿਹਰੇ ਬੰਨਣ।
ਚਲੋ। ਹੂੰ ਚਲੋ।